ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀਨ ਦੁਨੀਆ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹੈ, ਜੋ ਅੱਠਵੇਂ ਸਤਿਗੁਰੂ ਨੇ। ਔਰ ਇਸ ਮਹਾਨ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਬਹੁਤ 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 ਵਧਾਈਆਂ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਸੋਲਾਂ ਸੌ ਛਪੰਜਾ ਈਸਵੀ ਨੂੰ ਹੋਇਆ ਔਰ ਪੰਜ ਭੌਤਿਕ ਤਨ ਦੇ ਵਿੱਚ ਸਾਢੇ ਕੁ ਪੰਜ ਸਾਲ ਦੀ ਆਰਜ਼ੂ ਸੀ ਜਦੋਂ ਇਹਨਾਂ ਨੂੰ ਗੁਰਿਆਈ ਪ੍ਰਾਪਤ ਹੋਈ, ਤੇ ਪੰਜ ਭੌਤਿਕ ਤਨ ਦੇ ਵਿੱਚ ਅੱਠ ਸਾਲ ਦੀ ਆਰਜ਼ੂ ਸੀ ਜਦੋਂ ਇਹਨਾਂ ਦਾ ਪੰਜ ਭੌਤਿਕ ਸਰੀਰ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਿਆ, ਜੋਤੀ ਜੋਤ ਸਮਾ ਗਏ। ਇੰਨੇ ਥੋੜ੍ਹੇ ਹੀ ਅਰਸੇ ਦੇ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹ ਕਰ ਵਿਖਾਇਆ ਜੋ ਇੱਕ ਦੋ ਸੌ ਤਿੰਨ ਸੌ ਸਾਲ ਜਿਉਂ ਕੇ ਵੀ ਕੋਈ ਇਨਸਾਨ ਜਿਹੜਾ ਹੈ ਐਸਾ ਨਹੀਂ ਕਰ ਸਕਦਾ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਅੰਦਰ ਬੇਬਾਕੀ, ਨਿਰਭੈਤਾ ਇਹ ਮੁੱਖ ਗੁਣ ਸਨ। ਸਮੇਂ ਦਾ ਬਾਦਸ਼ਾਹ ਔਰੰਗਜ਼ੇਬ, ਜਿਹੜਾ ਬਹੁਤ ਜ਼ਾਲਮ ਵੀ ਮੰਨਿਆ ਗਿਆ ਇਤਿਹਾਸ ਦੇ ਅੰਦਰ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਸ ਦਾ ਵੀ ਭੈ ਨਹੀਂ ਮੰਨਿਆ। ਉਹ ਮਿਲਣਾ ਚਾਹੁੰਦਾ ਸੀ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਕਿ ਇਸ ਜ਼ਾਲਮ ਦੇ ਅਸੀਂ ਦੀਦਾਰ ਨਹੀਂ ਕਰ ਦੇਣੇ ਇਸ ਨੂੰ, ਨਾ ਇਸ ਦਾ ਅਸੀਂ ਮੁਖ ਵੇਖਣਾ, ਨਾ ਅਸੀਂ ਇਸ ਨੂੰ ਆਪਣਾ ਮੁਖ ਵਿਖਾਉਣਾ। ਦਿੱਲੀ ਦੇ ਵਿੱਚ ਭਿਆਨਕ ਮਹਾਮਾਰੀ ਫੈਲੀ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਦਵਾਖਾਨਿਆਂ ਦੇ ਮੁਖ ਰੋਗੀਆਂ ਲਈ ਖੋਲ੍ਹ ਦਿੱਤੇ, ਇਲਾਜ ਕੀਤਾ, ਬਿਮਾਰੀ ਨੂੰ ਦਿੱਲੀ ਦੇ ਵਿੱਚੋਂ ਬਾਹਰ ਕੱਢਿਆ, ਲੋਕਾਂ ਦੀ ਸਹਾਇਤਾ ਕੀਤੀ। ਐਸੇ ਮਹਾਨ ਸਤਿਗੁਰੂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਬਹੁਤ ਕੁਝ ਕਿਹਾ ਜਾ ਸਕਦਾ ਹੈ ਸਤਿਗੁਰਾਂ ਬਾਰੇ, ਸਤਿਗੁਰਾਂ ਦੀ ਉਪਮਾ ਦੇ ਵਿੱਚ, ਸਤਿਗੁਰਾਂ ਦੀ ਵਡਿਆਈ ਦੇ ਵਿੱਚ। ਅੱਖਰ ਮੁੱਕ ਜਾਂਦੇ ਹੈ, ਸਿਆਹੀ ਮੁੱਕ ਜਾਂਦੀ ਹੈ, ਕਾਗਜ਼ ਮੁੱਕ ਜਾਂਦਾ ਹੈ, ਪਰ ਸਤਿਗੁਰਾਂ ਦੀ ਤਾਰੀਫ ਕਦੇ ਨਹੀਂ ਮੁੱਕਦੀ ਹੈ, ਸਤਿਗੁਰਾਂ ਦੀ ਉਪਮਾ ਕਦੇ ਨਹੀਂ ਮੁੱਕਦੀ। ਸੋ ਇੱਕ ਵਾਰੀ ਫੇਰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।